ਕਲਾਸ ਰਿਪਰੈਜ਼ੈਂਟੇਟਿਵ ਤੋਂ ਲੈ ਕੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਡੀ ਚੋਣ ਜਿਹੜੀ ਲੋਕ ਸਭਾ ਤੱਕ ਦੀ ਹੁੰਦੀ ਆ, ਉਹਦਾ ਜਿਹੜੀ ਨੀਂਹ ਆ ਉਹ ਇਸ ਯੂਨੀਵਰਸਿਟੀ ਤੋਂ ਹੀ ਰੱਖੀ ਗਈ। ਅਸੀਂ ਇੱਥੋਂ ਹੀ ਤੁਰੇ। ਮੇਰੇ ਨਾਲ ਉਦੇ ਭਾਨ ਨੇ ਜੋ ਸਾਰੀ ਮੇਰੀ ਇਲੈਕਸ਼ਨ ਦੇਖਦੇ ਸੀਗੇ। ਅਸੀਂ ਲਗਾਤਾਰ ਕਈ ਸਾਲ ਜਿਹੜਾ ਇਕੱਠਿਆਂ ਨੇ ਕੰਮ ਕਰਿਆ। ਜਦੋਂ ਮੈਂ ਯੂਨੀਵਰਸਿਟੀ 'ਚ ਐਂਟਰ ਕਰਿਆ ਸੀ ਤਾਂ ਤਕਰੀਬਨ 5-6 ਸਾਲਾਂ ਤੋਂ ਅਸੀਂ ਕੌਂਸਲ ਦੇ ਵਿੱਚ ਨਹੀਂ ਸੀ। ਪਹਿਲੀ ਇਲੈਕਸ਼ਨ ਅਸੀਂ ਲੜੀ, ਬੜੀ ਹਿੰਮਤ ਨਾਲ ਲੜੀ ਤੇ ਤਕਰੀਬਨ ਅਸੀਂ ਮੈਨੂੰ ਲੱਗਦਾ 172 73 ਵੋਟਾਂ ਤੇ ਹਾਰੇ। ਤੇ ਉਸੇ ਦਿਨ ਨੰਗੇ ਪੈਰ ਜਾ ਕੇ ਜਦੋਂ ਦੂਸਰੀਆਂ ਪਾਰਟੀਆਂ ਜਿੱਤ ਦਾ ਜਸ਼ਨ ਮਨਾ ਰਹੀਆਂ ਸੀ ਤਾਂ ਅਸੀਂ ਮਾਰਕੀਟ ਦੇ ਵਿੱਚ ਖੜ ਕੇ ਉਹਨਾਂ ਦਾ ਜਸ਼ਨ ਵੀ ਦੇਖਿਆ, ਤਾਂ ਕਿ ਸਾਨੂੰ ਇਹ ਫੀਲਿੰਗ ਹੋਵੇ ਕਿ ਅਸੀਂ ਵੀ ਹੋਰ ਮਿਹਨਤ ਕਰੀਏ ਤੇ ਅਗਲੀ ਵਾਰ ਅਸੀਂ ਵੀ ਇਸੇ ਤਰੀਕੇ ਨਾਲ ਜਿੱਤੀਏ। ਤੇ ਫਿਰ ਅਸੀਂ ਸਾਰੇ ਹੋਸਟਲ ਦਾ ਧੰਨਵਾਦ ਕੀਤਾ ਤੇ ਮੈਨੂੰ ਲੱਗਦਾ ਉਹ ਦਿਨ ਸੀਗਾ ਜਿਸ ਦਿਨ ਅਸੀਂ ਦੁਬਾਰਾ ਅਨਾਉਂਸ ਕਰਤਾ ਸੀਗਾ ਵੀ ਅਸੀਂ ਅਗਲੀ ਇਲੈਕਸ਼ਨ ਜਿਹੜੀ ਕੰਟੈਸਟ ਕਰਾਂਗੇ। ਸੋ ਫਿਰ ਮੈਨੂੰ ਮੌਕਾ ਮਿਲਿਆ ਤਾਂ ਅਗਲੀ ਵਾਰ ਅਸੀਂ ਰਿਕਾਰਡ ਮਾਰਜਨ ਨਾਲ ਜਿਹੜਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਤੇ ਸਾਰੇ ਕਾਲਜਸ ਦੇ ਵਿੱਚ, ਜਿੱਥੇ ਅਸੀਂ ਯੂਨੀਵਰਸਿਟੀ ਜਿੱਤੀ ਤੇ ਨਾਲ ਹੀ ਅਸੀਂ ਸਾਰੇ ਜਿੰਨੇ ਵੀ ਕਾਲਜ ਸੰਬੰਧਿਤ ਸੀਗੇ ਸਾਡੇ ਚੰਡੀਗੜ੍ਹ ਨਾਲ, ਅਸੀਂ ਉੱਥੇ ਵੀ ਸਿਰਫ ਇੱਕ ਖਾਲਸਾ ਕਾਲਜ ਸੀ ਜਿੱਥੇ ਅਸੀਂ ਉਸ ਟਾਈਮ ਤੇ ਜਿੱਤ ਪ੍ਰਾਪਤ ਨਹੀਂ ਸੀ ਕਰ ਸਕੇ। ਬਾਕੀ ਹਰ ਇੱਕ ਜਗ੍ਹਾ ਤੇ ਅਸੀਂ ਜਿਹੜਾ ਸੋਪੂ ਪਾਰਟੀ ਨੇ ਆਪਦਾ ਦਮਖਮ ਦਿਖਾਇਆ। ਤੇ ਮੇਨ ਇਹਦੇ 'ਚ ਇਹਨੂੰ ਕੋਈ ਪੋਲੀਟੀਕਲ ਵਾਲੇ ਪਾਸੇ ਨਹੀਂ ਲੈ ਕੇ ਜਾਣਾ, ਕਿਉਂਕਿ ਮੈਨੂੰ ਲੱਗਦਾ ਜਿਹੜੀਆਂ ਪੁਰਾਣੀਆਂ ਆਰਗੇਨਾਈਜੇਸ਼ਨ ਜਿਹੜੀਆਂ ਚੱਲੀਆਂ ਆਈਆਂ ਨੇ, ਸਾਡਾ ਮਕਸਦ ਉਰੇ ਆ ਕੇ ਆਪਣੇ ਭਰਾਵਾਂ ਨੂੰ ਹੌਸਲਾ ਦੇਣ ਦਾ ਤੇ ਇਹਨਾਂ ਦੇ ਮੋਢੇ ਤੇ ਹੱਥ ਰੱਖਣ ਵਾਸਤੇ ਅਸੀਂ ਅੱਜ ਇੱਥੇ ਆਏ ਹਾਂ। ਜਿੰਨਾ ਕੁ ਸਾਡਾ ਤਜਰਬਾ, ਜੋ ਅਸੀਂ ਇਹਨਾਂ ਨੂੰ ਆਪਦੇ ਤਜਰਬੇ ਰਾਹੀਂ ਗਾਈਡ ਕਰ ਸਕਦੇ ਹਾਂ, ਉਹ ਗਾਈਡ ਕਰਨ ਆਏ ਹਾਂ। ਤੇ ਜਿੰਨੇ ਨਵੇਂ ਮੇਰੇ ਛੋਟੇ ਭੈਣ ਭਰਾ ਅੱਜ ਸਾਡੀ ਆਰਗੇਨਾਈਜੇਸ਼ਨ ਨੂੰ ਜੁਆਇਨ ਕਰ ਰਹੇ ਨੇ, ਮੈਂ ਉਹਨਾਂ ਦਾ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਆਰਗੇਨਾਈਜੇਸ਼ਨ ਦਾ ਜਿਹੜਾ ਹਿੱਸਾ ਬਣੇ ਹੋ। ਤੇ ਮੈਂ ਸਾਰਿਆਂ ਦੀ ਤਰਫ ਤੋਂ ਇਹ ਯਕੀਨ ਦਿਵਾਉਣਾ ਕਿ ਅਸੀਂ ਹਮੇਸ਼ਾ, ਜਿਵੇਂ ਪਹਿਲਾਂ ਵੀ ਤੇ ਅੱਜ ਵੀ ਤੇ ਆਉਣ ਵਾਲਾ ਸਮਾਂ ਵੀ, ਅਸੀਂ ਹਮੇਸ਼ਾ ਜਿਹੜਾ ਸਟੂਡੈਂਟ ਦੇ ਰਾਈਟਸ ਲਈ ਜਿਹੜਾ ਲੜਦੇ ਰਵਾਂਗੇ ਤੇ ਉਹਨਾਂ ਦੇ ਹੱਕਾਂ ਤੇ ਜਿਹੜਾ ਖੜਦੇ ਰਹਾਂਗੇ। ਅੱਜ ਅਸੀਂ ਇੱਕ ਪਰਿਵਾਰ ਇਕੱਠਾ ਹੋਏ ਹਾਂ, ਇਹਦੇ ਨਾਲ ਕੋਈ ਪੋਲੀਟੀਕਲੀ ਨਾ ਜੋੜਿਓ ਕਿਸੇ ਵੀ ਚੀਜ਼ ਨੂੰ। ਇੱਥੇ ਮੈਂ ਬਤੌਰ ਇੱਕ ਸਟੂਡੈਂਟ ਹੀ ਆਇਆ ਤੇ ਸਟੂਡੈਂਟ ਦੇ ਤੌਰ ਤੇ ਹੀ ਜਿਹੜੀ ਅੱਜ ਨੌਜਵਾਨਾਂ ਨੂੰ, ਆਪਦੇ ਛੋਟੇ ਭੈਣ ਭਰਾਵਾਂ ਨੂੰ ਜਿੰਨਾ ਕੁ ਮੇਰੇ ਤੋਂ ਹੋ ਸਕਿਆ, ਜੋ ਮੇਰਾ ਤਜਰਬਾ ਜਾਂ ਜੋ ਉਦੇ ਭਾਨ ਦਾ ਤਜਰਬਾ, ਅਸੀਂ ਸਾਰਾ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ।
Subscribe to One India channel and never miss an update.